ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ ਦੇ ਵਿੱਚ। ਤੇ ਲਓ ਜੀ, ਇੱਕ ਪਿਆਰਾ ਜਿਹਾ ਵਰਕ ਲੈ ਕੇ ਫੇਰ ਹਾਜ਼ਰ ਹੈ ਹਨਾ। ਤੇ ਬਹੁਤ ਹੀ ਪਿਆਰਾ ਜਿਹਾ ਅੰਬੀਆਂ ਦਾ ਡਿਜ਼ਾਈਨ ਜਿਹੜਾ ਅੱਜ ਆਪਾਂ ਬਣਾਉਣ ਲੱਗੇ ਹਾਂ ਬਲੈਕ ਸੂਟ ਸੂਟ ਦੇ ਉੱਪਰ। ਤੇ ਇਹ ਵੀ ਜਿਹੜਾ ਪਸ਼ਮੀਨੇ ਦਾ ਸੂਟ ਰੈਡੀ ਹੋ ਰਿਹਾ। ਚਲੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਦੇਖੋ, ਇਹਨੂੰ ਆਪਾਂ ਮੋਰਨੀਆਂ ਵਾਲਾ ਡਿਜ਼ਾਈਨ, ਅੰਬੀਆਂ ਵਾਲਾ ਡਿਜ਼ਾਈਨ ਵੀ ਕਹਿ ਸਕਦੇ ਹਾਂ ਹਨਾ। ਤੇ ਲਓ ਜੀ, ਆਪਣਾ ਕੁਛ ਕੁ ਡਿਜ਼ਾਈਨ ਤਿਆਰ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਇਹਦੇ ਉੱਤੇ ਬਾਂਹ ਲਗਾਈ ਸੀ। ਤੇ ਚਲੋ ਜੀ, ਜਿਹੜਾ ਡਿਜ਼ਾਈਨ ਹੈ ਐਂਡ ਤੱਕ ਬਣੇ ਰਹੋ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਇੱਕ ਬਣਾ ਕੇ ਸੂਟ ਰੈਡੀ ਕਰਾਂਗੇ ਬਲੈਕ ਕਲਰ ਦਾ। ਤੇ ਚਲੋ ਜੀ, ਆਪਣੀ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ ਹਨਾ, ਤੇ ਨਾਲ ਹੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਚਲੋ ਜੀ, ਫਿਰ ਡਿਜ਼ਾਈਨ ਬਣਾ ਕੇ ਤੁਹਾਨੂੰ ਅੱਗੇ ਦਿਖਾਉਂਦੇ ਆ। ਹਾਂਜੀ, ਡਿਜ਼ਾਈਨ ਜਿਹੜਾ ਆਪਣਾ ਇੱਕ ਬਾਂਹ ਬਣ ਚੁੱਕਿਆ। ਤੇ ਹੁਣ ਆਪਾਂ ਇਹਦੀ ਜਿਹੜੀ ਦੇਖੋ ਇਹ ਵਾਲੇ ਧਾਗੇ ਨੇ, ਇਹਨਾਂ ਦੀ ਕਟਿੰਗ ਕਰਕੇ ਫਿਰ ਤੁਹਾਨੂੰ ਵਿਖਾਉਣੀ ਹੈ ਵੀ ਆਪਣਾ ਇਹ ਡਿਜ਼ਾਈਨ ਕਿੱਦਾਂ ਦਾ ਬਣਿਆ। ਠੀਕ ਹੈ ਜੀ, ਇਹ ਵਾਲੇ ਧਾਗੇ ਦੀ ਕਟਿੰਗ ਕਰਾਂਗੇ ਹੁਣ ਆਪਾਂ। ਤੇ ਲਓ ਜੀ, ਬਾਂਹ ਦਾ ਫਲਾਵਰ ਆਪਣਾ ਜਿਹੜਾ ਇੱਥੇ ਪੈ ਚੁੱਕਿਆ। ਤੇ ਹੁਣ ਆਪਾਂ ਇੱਥੇ ਜਿਹੜਾ ਘੇਰਾ ਸ਼ੁਰੂ ਕਰ ਦਿੱਤਾ ਤੇ ਘੇਰੇ ਦਾ ਫਸਟ ਫਲਾਵਰ ਜਿਹੜਾ ਪੈ ਰਿਹਾ। ਤੇ ਲਓ ਜੀ, ਬਾਂਹ ਦਾ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਬਣ ਕੇ ਤਿਆਰ ਹੋਇਆ। ਤੇ ਤਿੰਨ ਫਲਾਵਰ ਆਪਾਂ ਜਿਹੜੇ ਘੇਰੇ ਤੇ ਦੇਵਾਂਗੇ। ਤੇ ਲਓ ਜੀ, ਡਿਜ਼ਾਈਨ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਬਰੀਕ ਆ, ਇਸ ਲਈ ਧਾਗੇ ਦੇਖੋ ਵਾਰ-ਵਾਰ ਕੱਟਣੇ ਪੈ ਰਹੇ ਆ। ਬਾਕੀ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਬਣੂਗਾ, ਕਲਰ ਵੀ ਬਹੁਤ ਸੋਹਣੇ ਉੱਠ ਕੇ ਆਏ ਨੇ। ਤੇ ਹਾਂਜੀ, ਆਪਣੀ ਜਿਹੜੀ ਦੇਖੋ ਕੋਰਨਰ ਤੇ ਦੋਨਾਂ ਤੇ ਇਹ ਵਾਲਾ ਫਲਾਵਰ ਬਣ ਚੁੱਕਿਆ। ਤੇ ਹੁਣ ਆਪਾਂ ਦੇਖੋ ਵਿਚਾਲਿਆਂ ਦੀ ਵਿਚਾਲਾ ਕਰ ਲਿਆ। ਤੇ ਹੁਣ ਆਪਾਂ ਇੱਕ ਫਲਾਵਰ ਜਿਹੜਾ ਇੱਥੇ ਦੇਣਾ। ਤੇ ਲਓ ਜੀ, ਫਿਰ ਪ੍ਰੋਪਰ ਆਪਣਾ ਜਿਹੜਾ ਘੇਰਾ ਬਣ ਕੇ ਤਿਆਰ ਹੋਊਗਾ। ਤੇ ਬਾਜੂ ਆਪਣੀ ਤਿਆਰ ਹੋ ਚੁੱਕੀ ਸੀ। ਤੇ ਲਓ ਜੀ, ਹੁਣ ਆਪਾਂ ਦੇਖੋ ਵਿਚਾਲਾ ਬਿਲਕੁਲ ਸਾਢੇ ਅੱਠ ਅੱਠ ਦੀ ਜਿਹੜਾ ਗੈਪ ਆਇਆ ਵਿਚਾਲੇ। ਤੇ ਲਓ ਜੀ, ਹੁਣ ਵਿਚਾਲੇ ਇੱਕ ਇਹ ਵਾਲਾ ਡਿਜ਼ਾਈਨ ਹੋਰ ਪਾਵਾਂਗੇ, ਫਿਰ ਪ੍ਰੋਪਰ ਆਪਣਾ ਜਿਹੜਾ ਸੂਟ ਦਾ ਡਿਜ਼ਾਈਨ ਤਿਆਰ ਹੋ ਜਾਊਗਾ। ਤੇ ਚਲੋ ਜੀ, ਥੋੜ੍ਹਾ ਜਿਹਾ ਗਲਾ ਖਰਾਬ ਹੈ, ਇਸ ਲਈ ਆਵਾਜ਼ ਸਕਿਪ ਕਰਿਓ।
ਤੇ ਚਲੋ ਜੀ, ਹੁਣ ਇਹ ਫਲਾਵਰ ਬਣਾ ਦਈਏ, ਫਿਰ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਪੂਰਾ ਸੂਟ। ਤੇ ਹਾਂਜੀ, ਸੂਟ ਜਿਹੜਾ ਆਪਣਾ ਬਣ ਚੁੱਕਿਆ ਤੇ ਆਪਾਂ ਇਹਦੀ ਹਟਾ ਕੇ ਹਟੇ ਆ ਵੀਡੀਓ। ਤੇ ਲਓ ਜੀ, ਸੂਟ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਦੀ ਇਹਦੀ ਲੁੱਕ ਆਈ ਹੈ ਬਣ ਕੇ। ਇਹ ਵਾਲੇ ਦੋ ਵੇਖੋ ਫਲਾਵਰ ਆਪਣੀ ਬਾਂਹ ਤੇ ਆਏ ਨੇ ਤੇ ਇਹ ਵਾਲੇ ਆਪਾਂ ਘੇਰੇ ਦੇ ਉੱਪਰ ਬਣਾ ਕੇ ਤਿਆਰ ਕੀਤੇ ਨੇ। ਲਓ ਜੀ, ਬਲੈਕ ਕਲਰ ਦਾ ਸੂਟ ਸੀ ਪਸ਼ਮੀਨੇ ਦਾ ਤੇ ਤਿੰਨ ਕਲਰ ਦੇ ਨਾਲ ਆਪਾਂ ਇਹਨੂੰ ਬਣਾਇਆ। ਲਓ ਜੀ, ਤੇ ਬਾਕੀ ਕਲਰ ਆਪਾਂ ਇਹ ਵਾਲਾ ਵੀ ਮਰਜੈਂਟਾ ਵੀ ਰੱਖ ਸਕਦੇ ਹਾਂ, ਰੈੱਡ ਵੀ ਹੈ ਨਾ, ਕਿਉਂਕਿ ਬਲੈਕ ਕਲਰ ਤੇ ਹਰ ਇੱਕ ਕਲਰ ਜਿਹੜਾ ਸੋਹਣਾ ਲੱਗਦਾ ਪਾਇਆ ਦੇਖੋ। ਤੇ ਆਪਾਂ ਜ਼ਿਆਦਾ ਕਲਰ ਦੇਖੋ ਤਿੰਨੇ ਇੱਕੋ ਜਿਹੇ ਕਲਰ ਪਾਏ ਨੇ ਹਨਾ। ਤੇ ਲਓ ਜੀ, ਇਹ ਵਾਲਾ ਡਿਜ਼ਾਈਨ ਬਣ ਕੇ ਆਪਣਾ ਤਿਆਰ ਹੈ। ਤੇ ਅੱਜ ਕੋਈ ਹੋਰ ਨਵਾਂ ਜਿਹਾ ਵਰਕ ਲਗਾਉਣੇ ਆ ਤੇ ਫਿਰ ਉਹਦੀ ਵੀਡੀਓ ਸਾਂਝੀ ਕਰਦੇ ਹਾਂ। ਤੇ ਲਓ ਜੀ, ਇਹ ਵਰਕ ਤੁਹਾਨੂੰ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਤੇ ਕੱਲ੍ਹ ਜਿਹੜੇ ਆਪਾਂ ਪਾਰਸਲ, ਕਿਉਂਕਿ ਸੰਡੇ ਸੀ, ਕੱਲ੍ਹ ਕੋਈ ਪਾਰਸਲ ਆਪਾਂ ਨਹੀਂ ਕੱਢਿਆ, ਇਸ ਲਈ ਮੇਰੀਆਂ ਭੈਣਾਂ ਜੋ ਵੇਟ ਕਰ ਰਹੀਆਂ ਹਨਾ, ਤੇ ਪਾਰਸਲ ਜਿਹੜੇ ਸਾਰੇ ਅੱਜ ਲੱਗਣਗੇ। ਲਓ ਜੀ, ਰੈਡੀ ਕੁਛ ਕੁ ਕਰਕੇ ਰੱਖਤੇ ਆ, ਕੁਛ ਕੁ ਹਜੇ ਪੈਕ ਵਾਲੇ ਪਏ ਨੇ। ਤੇ ਕਿਉਂਕਿ ਅੱਜ ਕੱਲ੍ਹ ਸੰਡੇ ਸੀ ਤੇ ਅੱਜ ਆਪਾਂ ਜਿਹੜੇ ਸਾਰੇ ਪਾਰਸਲ ਲਗਾ ਦੇਣੇ ਨੇ। ਤੇ ਚਲੋ ਜੀ, ਨਵੇਂ ਸੂਟ ਹੋਰ ਜਿਹੜੇ ਬਣਨਗੇ ਨਾਲ ਦੀ ਨਾਲ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਇਦਾਂ ਹੀ ਸਾਂਝੀ ਕਰੀ ਚੱਲਾਂਗੇ। ਤੇ ਲਓ ਜੀ, ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗਦੀ ਹੁੰਦੀ ਹੈ ਤਾਂ ਜ਼ਰੂਰ ਆਪਣੀ ਰਾਏ ਦੱਸਿਆ ਕਰੋ ਹਨਾ, ਕਿਉਂਕਿ ਬਹੁਤ ਮਿਹਨਤ ਦੇ ਨਾਲ ਤੁਹਾਡੇ ਲਈ ਆਪਾਂ ਨਵੇਂ ਨਵੇਂ। ਤੇ ਹਾਂਜੀ, ਆਪਣਾ ਬਰਬਰੀ ਦਾ ਸੂਟ ਜਿਹੜਾ ਲੱਗ ਚੁੱਕਿਆ ਤੇ ਇਹ ਤੇ ਆਪਾਂ ਕੋਰਨਰ ਵਾਲਾ ਡਿਜ਼ਾਈਨ ਜਿਹੜਾ ਬਹੁਤ ਹੀ ਪਿਆਰਾ ਜਿਹਾ ਦੇਖੋ ਫਲਾਵਰ ਬਣਾ ਕੇ ਇਹਨੂੰ ਤਿਆਰ ਕਰਾਂਗੇ। ਚਲੋ ਜੀ, ਇਹ ਵਾਲਾ ਫਲਾਵਰ ਆਪਾਂ ਪਾ ਰਹੇ ਹਾਂ, ਦੇਖੋ ਬਹੁਤ ਸੋਹਣਾ ਸਿੰਗਲ ਟਾਂਕੇ ਦਾ ਇਹ ਡਿਜ਼ਾਈਨ ਹੈ। ਚਲੋ ਜੀ, ਸੂਟ ਆਪਣਾ ਜਿਹੜਾ ਵਰਕ ਤੇ ਲੱਗ ਚੁੱਕਿਆ ਤੇ ਬਲੈਕ ਸੂਟ ਆਪਣਾ ਦੇਖੋ ਆਪਾਂ ਤੁਹਾਨੂੰ ਦਿਖਾਈ ਦਿੱਤਾ। ਤੇ ਲਓ ਜੀ, ਇਹ ਦੋਨੋਂ ਸੂਟ ਜਿਹੜੇ ਅੱਜ ਆਪਾਂ ਰੈਡੀ ਕਰਾਂਗੇ ਕੋਰਨਰ ਤੇ ਪਾ ਕੇ ਤੇ ਬਾਜੂ ਤੇ ਵੀ ਸੇਮ ਵਰਕ ਦੇ ਕੇ, ਬਹੁਤ ਹੀ ਪਿਆਰਾ ਜਿਹਾ ਦੇਖੋ ਹਲਕਾ ਜਿਹਾ ਡਿਜ਼ਾਈਨ ਹਨਾ। ਜਿਵੇਂ ਕਿ ਕਮ ਰੇਂਜ ਵਿੱਚ ਕਿਸੇ ਨੇ ਆਪਣਾ ਤਿਆਰ ਕਰਵਾਉਣਾ ਹੈ ਨਾ, ਤੇ ਉਹਦੇ ਲਈ ਆਪਾਂ ਦੇਖੋ ਵਰਕ ਵੈਸੇ ਹੀ ਰਹੂਗਾ, ਪਰ ਥੋੜ੍ਹਾ ਜਿਹਾ ਆਪਾਂ ਉਹਨੂੰ ਛੋਟਾ ਕਰ ਦਿੰਦੇ ਹਾਂ ਹਨਾ, ਤੇ ਕੁਛ ਬਸ ਉਨੀ ਕੁ ਰੇਂਜ ਵਿੱਚ ਕਸਟਮਰ ਦਾ ਸੂਟ ਜਿਹੜਾ ਰੈਡੀ ਕਰ ਦਿੰਦੇ ਹਾਂ। ਚਲੋ ਜੀ, ਤੁਸੀਂ ਵਰਕ ਦੀ ਫਿਨਿਸ਼ਿੰਗ ਆ ਜਿਹੜੀ ਚੈੱਕ ਕਰ ਸਕਦੇ ਹੋ ਬਹੁਤ, ਕਿਉਂਕਿ ਹਰ ਇੱਕ ਵਰਕ ਤੇ ਡਿਪੈਂਡ ਕਰਦਾ ਹੁੰਦਾ ਫਿਨਿਸ਼ਿੰਗ ਹੈ ਨਾ। ਉਹ ਬਹੁਤ ਜ਼ਿਆਦਾ ਸੂਟਾਂ ਤੇ ਵੀ ਪਿੱਛੇ ਤੋਂ ਡਿਜ਼ਾਈਨ ਇੱਦਾਂ ਦਾ ਹੁੰਦਾ, ਉਹਨੂੰ ਜਿੰਨਾ ਮਰਜ਼ੀ ਆਪਾਂ ਸਫਾਈ ਨਾਲ ਕਰ ਲਈਏ, ਉਹਦੇ ਤੇ ਸਫਾਈ ਨਹੀਂ ਆਉਂਦੀ ਹੈ ਨਾ। ਤੇ ਬਾਕੀ ਹਰ ਇੱਕ ਵਰਕ ਤੇ ਡਿਪੈਂਡ ਹੁੰਦਾ ਵੀ ਜਿਹੜਾ ਸੂਟ ਤੇ ਸਫਾਈ ਕਿੰਨੀ ਕੁ ਆਉਣੀ ਹੈ। ਤੇ ਬਾਕੀ ਕੱਪੜੇ ਦੇਖੋ ਤੁਸੀਂ, ਇਹ ਕੱਪੜਾ ਕਿੰਨਾ ਪਤਲਾ ਹੈ ਨਾ।
ਤੇ ਲਓ ਜੀ, ਬਹੁਤ ਜ਼ਿਆਦਾ ਪਤਲਾ ਕੱਪੜਾ, ਪਰ ਜਿਹੜਾ ਵਰਕ ਆ ਦੇਖੋ ਕਿੰਨਾ ਵਧੀਆ ਆ ਰਿਹਾ। ਨੀਚੇ ਆਪਾਂ ਦੋ ਪੇਜ ਲਗਾਏ ਨੇ ਇਹਦੇ, ਵੀ ਜਿਹੜਾ ਇਹਦਾ ਸਖਤ ਬਣਿਆ ਰਹੇ ਅੱਛਾ, ਹਨਾ, ਕਿਉਂਕਿ ਜਿੰਨਾ ਟਾਈਟ ਹੋਊਗਾ ਕੱਪੜਾ ਉਨੀ ਕੁ ਜ਼ਿਆਦਾ ਆਪਣੀ ਫਿਨਿਸ਼ਿੰਗ ਆਊਗੀ ਸੂਟ ਤੇ। ਤੇ ਲਓ ਜੀ, ਇਹਦੇ ਦੋਨੋਂ ਕਾਰਨਰ ਕਰਾਂਗੇ। ਇਹ ਆਪਾਂ ਜਿਹੜਾ ਦੇਖੋ ਇਹ ਵਾਲਾ ਕਲਰ ਪਾਇਆ ਸਕਾਈ ਬਲੂ ਜਿਹਾ, ਜਮਾ ਲਾਈਟ ਜਿਹਾ, ਤੇ ਇੱਕ ਆਪਾਂ ਇਹਦੇ ਨਾਲ ਗੋਲਡਨ ਸ਼ੇਡ ਭਰਾਂਗੇ, ਠੀਕ ਹੈ ਜੀ। ਦੋ ਕਲਰ ਦੇ ਆਪਾਂ ਫਲਾਵਰ ਦੇ ਕੇ ਇਹਨੂੰ ਤਿਆਰ ਕਰਾਂਗੇ। ਤੇ ਚਲੋ ਜੀ, ਫਿਰ ਇਹ ਵਰਕ ਦੋਨੇ ਸੂਟ ਆਪਾਂ ਸਵੇਰੇ ਤੁਹਾਨੂੰ ਕੱਲ੍ਹ ਨੂੰ ਵੀਡੀਓ ਆਊਗੀ, ਦਿਖਾਵਾਂਗੇ ਵੀ ਕਿਸ ਤਰ੍ਹਾਂ ਦੇ ਨਾਰਮਲ ਰੇਂਜ ਦੇ ਵਿੱਚ ਆਪਾਂ ਸੂਟ ਸੋਹਣੇ ਸੋਹਣੇ ਰੈਡੀ ਕਰ ਸਕਦੇ। ਤੇ ਲਓ ਜੀ, ਇਹ ਆਪਣਾ ਸੂਟ ਦਾ ਜਿਹੜਾ ਘੇਰਾ ਬਣ ਕੇ ਤਿਆਰ ਹੈ, ਤੇ ਉਧਰ ਆਪਣੀ ਜਿਹੜੀ ਬਾਂਹ ਬਣ ਰਹੀ ਹੈ, ਬਾਂਹ ਤੇ ਆਪਾਂ ਫਲਾਵਰ ਜਿਹੜਾ ਥੋੜ੍ਹਾ ਜਿਹਾ ਛੋਟਾ ਕਰਤਾ। ਤੇ ਲਓ ਜੀ, ਤਿੰਨ ਫਲਾਵਰ ਪਾ ਕੇ ਬਹੁਤ ਹੀ ਪਿਆਰਾ ਸੂਟ ਬਰਬਰੀ ਦਾ ਆਪਾਂ ਜਿਹੜਾ ਬਣਾਤਾ ਗਾ। ਲਓ ਜੀ, ਟਾਈਮ ਇੱਥੇ ਨੌ ਸਾਢੇ ਨੌ ਦਾ ਟਾਈਮ ਹੋ ਚੁੱਕਿਆ ਤੇ ਬਸ ਆਪਣਾ ਇੱਕ ਫਲਾਵਰ ਰਹਿ ਗਿਆ, ਉਹ ਆਪਾਂ ਸਵੇਰੇ ਕੰਪਲੀਟ ਕਰਾਂਗੇ। ਤੇ ਲਓ ਜੀ, ਇਹ ਵਾਲਾ ਸੂਟ ਜਿਹੜਾ ਦੇਖੋ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਬਹੁਤ ਹਲਕਾ ਫੁਲਕਾ ਜਿਹਾ ਡਿਜ਼ਾਈਨ ਹੈ, ਜਿਵੇਂ ਕਿ ਸਟੱਫ ਫੈਂਸੀ ਦਾ ਸਟੱਫ ਸੀ ਤੇ ਉੱਪਰ ਆਪਾਂ ਇਹ ਵਾਲਾ ਵਰਕ ਕਰਤਾ। ਤੇ ਲਓ, ਇਹ ਇੱਕ ਬੁਟੀਕ ਦੇ ਸੂਟ ਨੇ ਜੋ ਕਿ ਆਪਾਂ ਨਾਰਮਲ ਰੇਂਜ ਵਿੱਚ ਰੈਡੀ ਕਰਕੇ ਭੇਜਣੇ ਨੇ। ਲਓ, ਤੁਹਾਨੂੰ ਇਹ ਡਿਜ਼ਾਈਨ ਕਿਵੇਂ ਲੱਗਿਆ ਜ਼ਰੂਰ ਦੱਸਿਆ ਕਰੋ। ਬਾਕੀ ਤੁਹਾਨੂੰ ਸੂਟ ਦਾ ਪਤਾ ਲੱਗ ਹੀ ਗਿਆ, ਇਹ ਆਪਾਂ ਘੇਰਾ ਬਣਾਤਾ, ਇੱਕ ਇੱਕ ਫਲਾਵਰ ਜਿਹੜਾ ਬਾਂਹ ਤੇ ਆਊਗਾ। ਤੇ ਲਓ ਜੀ, ਇਹ ਵਾਲਾ ਸੂਟ ਵੀ ਜਿਹੜਾ ਇਸ ਤਰ੍ਹਾਂ ਬਣ ਕੇ ਤਿਆਰ ਹੋਊਗਾ। ਤੇ ਹੁਣ ਸਵੇਰੇ ਕਿਸੇ ਨਵੇਂ ਵਰਕ ਦੇ ਨਾਲ ਆਪਣੀ ਵੀਡੀਓ ਸ਼ੁਰੂ ਕਰਾਂਗੇ। ਤੇ ਲਓ ਜੀ, ਇਹ ਵਾਲਾ ਸੂਟ ਤੁਹਾਨੂੰ ਕਿੱਦਾਂ ਲੱਗਿਆ ਇਹ ਵੀ ਜ਼ਰੂਰ ਦੱਸਿਆ ਕਰੋ। ਤੇ ਲਓ ਜੀ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਲਈ ਆਪਾਂ ਟਾਈਮ ਤੋਂ ਟਾਈਮ ਕੱਢ ਕੇ ਇੱਕ ਪਿਆਰੀ ਜਿਹੀ ਵੀਡੀਓ ਬਣਾਉਂਦੇ ਹੁੰਦੇ ਹਾਂ, ਦੇਖੋ ਸੋਹਣੇ ਸੋਹਣੇ ਵਰਕ ਦਿਖਾਉਣ ਦੇ ਲਈ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.